ਕਿਤੇ ਤੁਹਾਡੇ ਵੀ ਆਧਾਰ ਕਾਰਡ ਦੇ ਉੱਤੇ ਕੋਈ ਕੰਪਨੀ ਤਾਂ ਨਹੀਂ ਚੱਲ ਰਹੀ? ਕਿਤੇ ਤੁਹਾਨੂੰ ਵੀ ਕੋਈ ਕਰੋੜਾਂ ਦਾ ਨੋਟਿਸ ਨਾ ਆ ਜਾਏ। ਮੋਗਾ ਦੇ ਬੌਣਾ ਚੌਂਕ ਵਿੱਚ ਰਹਿਣ ਵਾਲੇ ਇੱਕ ਗਰੀਬ ਮਜ਼ਦੂਰ ਅਜਮੇਰ ਸਿੰਘ ਨੂੰ GST ਵਿਭਾਗ ਵੱਲੋਂ 35 ਕਰੋੜ ਰੁਪਏ ਦਾ ਨੋਟਿਸ ਆ ਗਿਆ। ਇਹ ਸੁਣ ਕੇ ਸਿਰਫ ਅਜਮੇਰ ਸਿੰਘ ਹੀ ਨਹੀਂ, ਉਹਨਾਂ ਦਾ ਪੂਰਾ ਪਰਿਵਾਰ ਤੇ ਪੂਰਾ ਇਲਾਕਾ ਹੈਰਾਨ ਹੈ। ਅਜਮੇਰ ਸਿੰਘ ਦੱਸਦੇ ਨੇ ਕਿ ਮਜ਼ਦੂਰੀ ਕਰਕੇ ਆਪਣਾ ਘਰ ਚਲਾਉਂਦਾ ਹੈ, ਕਦੇ ਕੰਮ ਹੁੰਦਾ ਹੈ ਤੇ ਕਦੇ ਨਹੀਂ, ਪਰ ਜਦੋਂ 35 ਕਰੋੜ ਦਾ ਨੋਟਿਸ ਆਇਆ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੂੰ ਸਾਲ 2022 ਵਿੱਚ ਵੀ 21 ਲੱਖ ਰੁਪਏ ਦਾ ਨੋਟਿਸ ਆਇਆ ਸੀ। ਉਸ ਵੇਲੇ ਉਸ ਨੇ ਲੁਧਿਆਣਾ ਦੇ GST ਦਫ਼ਤਰ ਦੇ ਵਿੱਚ ਜਾ ਕੇ ਕਾਰਵਾਈ ਦੀ ਮੰਗ ਕੀਤੀ ਸੀ, ਪਰ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ 35 ਕਰੋੜ ਰੁਪਏ ਦਾ ਇੱਕ ਹੋਰ ਨੋਟਿਸ ਆ ਗਿਆ ਹੈ। ਉਸ ਦੇ ਆਧਾਰ ਕਾਰਡ ਦੇ ਉੱਤੇ ਇੱਕ ਕੰਪਨੀ ਰਜਿਸਟਰਡ ਹੈ, ਜਿਸ ਦਾ ਐਡਰੈਸ ਲੁਧਿਆਣੇ ਦਾ ਦੱਸਿਆ ਗਿਆ ਹੈ ਔਰ ਉਸ ਦੇ ਹੀ ਨਾਮ ਦੇ ਉੱਤੇ ਤੇ ਉਸੇ GST number ਦੇ ਉੱਤੇ ਕਰੋੜਾਂ ਰੁਪਏ ਦਾ ਲੈਣ ਦੇਣ ਕੀਤਾ ਗਿਆ ਹੈ।
ਸਿੰਘ ਨੇ, ਇਹਨਾਂ ਨੂੰ ਕਾਫੀ ਵੱਡਾ ਨੋਟਿਸ ਆਇਆ। ਕੀ ਨੋਟਿਸ ਕੀ ਹੈ ਔਰ ਕਿੰਨੇ ਦਾ ਨੋਟਿਸ ਆਇਆ, ਕਾਰਨ ਕੀ ਰਿਹਾ?
ਇਹ ਸਰ ਕਾਰਨ ਇਹ ਹੈ ਜੀ, ਇਹਨਾਂ ਨੇ ਲੋਕਡਾਊਨ ਦੇ ਵਿੱਚ ਉਦੋਂ ਰਾਸ਼ਨ ਬਹੁਤ ਸੰਸਥਾਵਾਂ ਵੰਡਦੀਆਂ ਸੀਗੀਆਂ, ਸਰਕਾਰ ਲਈ ਵੀ ਕੁਝ ਸਹੂਲਤਾਂ ਆ ਰਹੀਆਂ ਸੀਗੀਆਂ, ਪਰ ਕੁਝ ਸ਼ਰਾਰਤੀ ਜਿਹੜੇ ਅਨਸਰ ਸੀ ਉਹ ਰਾਸ਼ਨ ਦੇਣ ਦੇ ਨਾਂ 'ਤੇ ਗਰੀਬ ਬੰਦਿਆਂ ਤੋਂ, ਜਿਨ੍ਹਾਂ ਨੂੰ ਆਧਾਰ ਕਾਰਡ ਨਹੀਂ ਦੇਣਾ ਚਾਹੀਦਾ, ਉਹਨਾਂ ਤੁਹਾਨੂੰ ਰਾਸ਼ਨ ਦੇਵਾਂਗੇ, ਉਹ ਆਧਾਰ ਕਾਰਡ ਲੈ ਕੇ ਰਾਸ਼ਨ ਦੇਣ ਦੇ ਨਾਂ 'ਤੇ ਇਹਨੇ ਗਰੀਬ ਬੰਦੇ ਸੀ, ਇਹਨੇ ਕਿਹਾ ਰਾਸ਼ਨ ਮਿਲੂ, ਲੋਕਡਾਊਨ ਲੱਗਿਆ ਵਾ ਸੀਗਾ ਜੀ, ਬੱਚਿਆਂ ਵਾਸਤੇ ਰਾਸ਼ਨ ਆਊਗਾ, ਇਹਨਾਂ ਨੇ ਆਧਾਰ ਕਾਰਡ ਦੇਤਾ। ਉਹਦੀ ਉਹਨਾਂ ਨੇ ਆਧਾਰ ਕਾਰਡ ਦੀ ਦੁਰਵਰਤੋਂ ਕੀਤੀ ਹੈ ਜੀ। ਉਹਨਾਂ ਨੇ GST number ਲੈ ਲਿਆ ਜੀ, CK international company ਉਹ ਬਣਾ ਲਈ ਜੀ ਅਤੇ GST number ਲੈ ਲਿਆ, ਉਹਦੇ ਉੱਤੇ GST ਉਹਨਾਂ ਨੇ ਭਰੀ ਨਹੀਂ ਜੀ। ਅੱਜ ਤੋਂ 2 ਸਾਲ ਪਹਿਲਾਂ ਵੀ ਸਾਨੂੰ ਨੋਟਿਸ ਆਇਆ ਸੀਗਾ ਅਜਮੇਰ ਸਿੰਘ ਨੂੰ, ਉਦੋਂ ਵੀ ਅਸੀਂ ਸੁਚੇਤ ਕੀਤਾ ਸੀ ਅਤੇ ਉੱਥੇ ਗਏ ਸੀਗੇ ਇਹ ਉਚੇਚੇ ਤੌਰ 'ਤੇ ਵੀ, ਉਦੋਂ ਸਿਰਫ 25 ਲੱਖ ਸੀਗਾ ਜੀ, ਹੁਣ ਉਹ 35 ਕਰੋੜ ਅਤੇ 71 ਲੱਖ ਰੁਪਈਆ ਹੋ ਗਿਆ ਜੀ ਜਿਹੜਾ।
ਹੁਣ ਗੱਲ ਹੋਈ ਕਿਸੇ ਨਾਲ ਇੱਕ 35 ਕਰੋੜ 71 ਲੱਖ ਦਾ ਹੋਇਆ?
ਇਹ ਬਸ ਉਹੀ ਆ ਜੀ, ਕੋਈ ਜੁਰਮਾਨਾ ਪੈ ਗਿਆ ਜੀ, ਕੋਈ GST ਉਹਨਾਂ ਨੇ ਉਦੋਂ ਬਾਅਦ ਫਿਰ ਜੀ GST ਜਿਹੜੀ ਉਹ ਭਰੀ ਨਹੀਂ ਜੀ ਸਰਕਾਰ ਨੂੰ, ਜਿਹੜੀ ਸਰਕਾਰ ਦੇ ਖਜ਼ਾਨੇ 'ਚ ਜਾਣੀ ਚਾਹੀਦੀ ਸੀ, ਜੋ ਵੀ ਫੀਸ ਸੀ ਆਪਣੀ GST ਦੀ ਬਣਦੀ ਉਹ ਨਹੀਂ ਭਰੀ ਜੀ ਉਹਨਾਂ ਨੇ।
ਕੋਈ ਪਤਾ ਲੱਗਾ ਕਿ ਇਹ ਕੰਪਨੀ ਕਿਹਦੇ ਨਾਮ ਤੇ ਰਜਿਸਟਰਡ ਹੈ, ਕੀ ਡਾਕੂਮੈਂਟ ਲੱਗੇ ਹੋਏ ਨੇ?
ਇਹ ਜੀ ਇਹਦੇ ਆਧਾਰ ਤੇ ਕੰਪਨੀ ਉਹਨਾਂ ਨੇ ਰਜਿਸਟਰ ਕਰਵਾ ਲਈ ਆ ਜੀ, GST number ਵੀ ਇਹ 'ਤੇ ਲੈ ਲਿਆ, ਪਰ ਉਹ ਜਿਹੜਾ ਕੰਪਨੀ ਫਰਮ ਦਾ ਜਿਹੜਾ ਨਾਂ ਉਹ CK international ਆ ਜੀ, ਅਤੇ ਇੰਡਸਟਰੀਅਲ ਏਰੀਆ 2 ਸ਼ਾਪ ਨੰਬਰ 136 ਗਿੱਲ ਰੋਡ ਲੁਧਿਆਣੇ ਦੇ ਨਾਂ 'ਤੇ ਆ ਜੀ ਉਹ। ਜਿੱਥੇ
ਉੱਥੇ ਪਤਾ ਕੀਤਾ ਕੋਈ ਇਸ ਤਰ੍ਹਾਂ ਦੀ ਫਰਮ ਹੈਗੀ ਹੈ ਜਾਂ ਇਸ ਤਰ੍ਹਾਂ ਦੀ ਕੋਈ ਫੈਕਟਰੀ ਜਾਂ ਕੁਛ ਹੈ?
ਨਹੀਂ ਸਰ, ਉੱਥੇ ਨਹੀਂ ਪਤਾ ਕੀਤਾ। ਇਹ ਅਜਮੇਰ ਸਿੰਘ ਅਤੇ ਇਹਨਾਂ ਦੇ ਸਾਥੀ ਉੱਥੇ ਗਏ ਸੀਗੇ ਜੀ ਇਨਕਮ ਟੈਕਸ ਵਿਭਾਗ ਦੇ GST ਦੇ ਦਫ਼ਤਰ, ਉਹਨਾਂ ਨੇ ਕਿਹਾ, ਇਹਨਾਂ ਨੂੰ ਭੇਜਿਆ ਇੱਥੇ ਵਾਪਸ। ਉਹ ਕਹਿੰਦੇ ਵੀ ਬਾਈ ਤੁਸੀਂ ਉੱਥੇ ਪਹਿਲਾਂ ਕੰਪਲੇਂਟ ਦਿਓ ਆਪਦੇ, ਜਿਹੜੇ ਤੁਹਾਨੂੰ ਨਜ਼ਦੀਕ ਥਾਣਾ ਲੱਗਦਾ, ਜਿਹੜਾ ਤੁਹਾਡਾ ਏਰੀਆ ਲੱਗਦਾ, ਉਸ ਤੋਂ ਬਾਅਦ ਸਾਨੂੰ ਕੰਪਲੇਂਟ ਲਿਆ ਕੇ ਸਾਨੂੰ ਦੇ ਦਿਓ, ਉਹ 'ਚੋਂ ਤੁਹਾਡੀ ਬੱਚਤ ਹੋ ਜਾਊਗੀ। ਤੁਹਾਡੀ ਬੱਚਤ ਇਉਂ ਹੋ ਜਾਊਗੀ ਵੀ ਅਸੀਂ ਤੁਹਾਡਾ ਸਾਰਾ ਦੇਖ ਲਿਆ ਵੀ ਤੁਸੀਂ ਇੰਨੇ ਜੋਗੇ ਹੈ ਨਹੀਂ ਗੇ, ਇਹ ਕਿਸੇ ਨੇ ਸਰਕਾਰ ਦੇ ਨਾਲ ਹੀ ਠੱਗੀ ਮਾਰੀ ਹੈ ਜੀ।
ਤੇ ਹੁਣ ਤੁਸੀਂ ਸ਼ਿਕਾਇਤ ਕੀਤੀ ਗਈ?
ਹਾਂਜੀ, ਸ਼ਿਕਾਇਤ ਕੀਤੀ। ਅਸੀਂ ਕਹਿੰਦੇ ਵੀ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਕਰੋੜਾਂ ਰੁਪਈਆ ਸਰਕਾਰ ਨੂੰ ਚੂਨਾ ਲਾਇਆ ਉਹ ਸਰਕਾਰ ਦੇ ਖਜ਼ਾਨੇ ਵਿੱਚ ਆਉਣ।
ਠੀਕ ਹੈ ਜੀ, ਤੇ ਇਹਨੂੰ ਜਿਹੜਾ ਨਾ ਇਹਨੂੰ ਸਤਾਇਆ ਜਾਵੇ ਵਗੈਰਾ, ਮੁੜ ਕੇ ਨਾ ਨੋਟਿਸ ਭੇਜਿਆ ਜਾਵੇ ਜੀ।
ਕੀ ਨਾਮ ਹੈ ਵੀਰ ਤੁਹਾਡਾ?
ਅਜਮੇਰ ਸਿੰਘ ਜੀ।
ਅਜਮੇਰ, ਕੀ ਕੰਮ ਕਰਦੇ ਹੋ ਤੁਸੀਂ?
ਦਿਹਾੜੀ ਦੂੜੀ ਕਰਦੇ ਹਾਂ, ਕਦੇ ਕੋਈ ਕੰਮ ਦਿਹਾੜੀ 'ਤੇ ਚਲੇ ਜਾਂਦੇ, ਰਿਕਸ਼ਾ ਰੁਕਸ਼ਾ ਚਲਾ ਲੈਂਦੇ ਹਾਂ ਕਈ ਟਾਈਮ 'ਤੇ।
ਤੇ ਜਿਹੜਾ ਤੁਹਾਨੂੰ ਨੋਟਿਸ ਆਇਆ, ਕਿੰਨੇ ਦਾ ਨੋਟਿਸ ਆਇਆ ਔਰ ਕਾਹਦਾ ਨੋਟਿਸ ਆਇਆ?
ਨੋਟਿਸ ਆਇਆ, ਅਸੀਂ ਤੁਹਾਨੂੰ ਪੜ੍ਹਨ ਜੀ, ਸਾਨੂੰ ਤਾਂ ਇੰਨਾ ਪਤਾ ਨਹੀਂ ਵੀ ਕਿੰਨੇ ਦਾ ਆਇਆ। ਅਸੀਂ ਤਾਂ ਲੋਕਾਂ ਨੂੰ ਪੜ੍ਹਾ ਪੜ੍ਹਾ ਕੇ, ਉਹ ਕਹਿੰਦੇ ਤੁਸੀਂ ਇੱਕ ਫਿਰ ਲੁਧਿਆਣੇ ਚਲੇ ਜਾਓ। ਅਸੀਂ ਲੁਧਿਆਣੇ ਪਹੁੰਚੇ ਜਾ ਕੇ 2023 'ਚ। ਉਹਨਾਂ ਨੇ ਆਖਿਆ ਵੀ ਤੁਹਾਡਾ ਆਧਾਰ ਕਾਰਡ ਝੜ ਗਿਆ ਹੈ, ਕਿਸੇ ਦੇ ਵੀ GST number 'ਤੇ ਲੱਗ ਗਿਆ ਅਤੇ ਤੁਸੀਂ ਆਪਣੇ ਜਿਹੜੇ ਘਰ ਦੇ ਪ੍ਰੂਫ ਆ ਉਹ ਸਾਰੇ ਦੇ ਕੇ ਜਾਓ ਸਾਨੂੰ। ਅਸੀਂ ਉੱਥੇ ਸਾਰਾ ਕੁਛ ਦਿਖਾ ਦੁਖੂ ਕੇ ਆਏ ਅਤੇ ਉਦੋਂ ਤੋਂ ਨਹੀਂ ਆਇਆ। ਫਿਰ ਮੁੜ ਕੇ 2-2.5 ਸਾਲ ਬਾਅਦ ਇਹ 11 ਤਰੀਕ ਨੂੰ ਫੇਰ ਆ ਗਏ ਜੀ। ਉਹ ਕਹਿਣ ਲੱਗੇ, ਕਹਿੰਦੇ ਤੁਸੀਂ ਐਂ ਕਰੋ, ਕੰਪਲੇਂਟ ਲਿਖਾਓ ਉੱਥੇ ਜਾ ਕੇ ਅਤੇ ਉਹ ਜਿਹੜਾ ਇੱਕ ਇੱਕ ਕਾਗਜ਼ ਸਾਨੂੰ ਕੰਪਲੇਂਟ ਦਾ ਸਾਨੂੰ ਦੇ ਕੇ ਜਾਓ, ਅਸੀਂ ਲਾ ਦਈਏ ਉੱਥੇ ਫਾਈਲ 'ਤੇ, ਅੱਗੇ ਖੁੱਲੂ ਤਾਂ ਤੇਰੇ ਨਾਂ 'ਤੇ ਨਹੀਂ ਆਉਣਾ ਅਤੇ ਅਸੀਂ ਕਾਰਵਾਈ ਕਰਾਂਗੇ ਉਹਦੀ।
ਕਿੰਨੇ ਕਰੋੜ ਦਾ ਨੋਟਿਸ ਆਇਆ?
ਹੁਣ ਤਾਂ ਕੋਈ 33 ਕਰੋੜ ਦਾ ਪਤਾ ਨਹੀਂ ਕਹਿੰਦੇ, ਇੰਨੇ ਕੋਈ ਹੋਣਾ, ਹੁਣ ਇੰਨਾ ਪਤਾ ਨਹੀਂ ਮੈਨੂੰ ਤਾਂ।
ਕੀ ਕਾਹਦਾ ਦੱਸ ਰਿਹਾ, ਕਾਹਦਾ ਨੋਟਿਸ ਆਇਆ?
ਇਹ ਕਹਿੰਦੇ GST number ਆ ਕੋਈ।
GST number?
GST number ਆ।
ਤੁਸੀਂ ਕਦੇ ਕੋਈ ਪ੍ਰੂਫ ਦਿੱਤੇ ਆ? ਕਿਵੇਂ ਆਇਆ ਤੁਹਾਨੂੰ ਨੋਟਿਸ? ਕੁਝ ਪੁੱਛਿਆ ਉੱਥੇ ਕੀ?
ਅੱਗੇ ਉੱਥੇ ਪੁੱਛਿਆ ਸੀ ਸਾਨੂੰ, ਅਸੀਂ ਆਖਿਆ ਵੀ ਕਰੋਨਾ ਕਾਲ 'ਚ ਲੋਕੀ ਲੰਗਰ ਪਾਣੀ ਦੇਣ ਆਉਂਦੇ ਸੀ, ਉਹ ਕਹਿੰਦੇ ਵੀ ਆਧਾਰ ਕਾਰਡ ਦੀ ਡੁਪਲੀਕੇਟ ਦੇ ਦਿਓ ਤੁਸੀਂ ਅਤੇ ਅਸੀਂ ਲੰਗਰ ਪਾਣੀ ਤੁਹਾਡੇ ਘਰਾਂ 'ਚ ਪਹੁੰਚਾਇਆ ਕਰਾਂਗੇ। ਉਹ ਐਵੇਂ ਲੰਗਰ ਪਾਣੀ ਕਈ ਬੰਦੇ ਆਉਂਦੇ ਸੀ, ਕਈ ਉੱਥੇ ਝੁੱਗੀਆਂ ਸੀ, ਬਾਲੀ ਜਗਰਾਵੇਂ ਦੇ ਏਰੀਏ ਦੇ ਵਿੱਚ ਵੀ ਰਹੇ ਸੀ, ਮੋਗੇ 'ਚ ਵੀ ਰਹੀਆਂ, ਉੱਥੇ ਕਾਫੀ ਸੀ ਗਰੀਬ ਲੋਕ, ਸਾਰਿਆਂ ਦੇ ਨਾਲ ਰਲ ਕੇ ਸਾਰਿਆਂ ਨੂੰ ਆਧਾਰ ਕਾਰਡ ਦਿੰਦੇ ਰਹੇ ਆ ਐਵੇਂ। ਉਹ ਰਾਸ਼ਨ ਪਾਣੀ ਕਈ ਕਾਰ 'ਤੇ ਆਉਂਦੇ ਸੀ, ਕਈ ਗੱਡੀਆਂ 'ਤੇ ਆਉਂਦੇ ਸੀ, ਐਵੇਂ ਕਹਿੰਦੇ ਸੀ ਅਸੀਂ ਪੁੰਨਦਾਨ ਕਰਦੇ ਹਾਂ, ਉਹ ਕਰਦੇ ਹਾਂ। ਅਸੀਂ ਪਤਾ ਨਹੀਂ ਲੱਗਿਆ ਵੀ ਕੌਣ ਲੈ ਗਿਆ, ਕੌਣ ਨਹੀਂ ਲੈ ਗਿਆ, ਹੁਣ ਇੰਨਾ ਸਾਨੂੰ ਪਤਾ ਨਹੀਂ।
ਕੀ ਕੀ ਦਿੱਤਾ ਸੀ ਤੁਸੀਂ ਉਦੋਂ?
ਅਸੀਂ ਆਧਾਰ ਕਾਰਡ ਦੀ ਡੁਪਲੀਕੇਟ ਦਿੱਤੀਆਂ ਸੀ।
ਹੋਰ ਵੀ ਕੁਝ ਦਿੱਤਾ ਸੀਗਾ?
ਨਹੀਂ, ਹੋਰ ਕੁਝ ਨਹੀਂ ਦਿੱਤਾ ਆਪਣਾ ਤਾਂ।
ਹੁਣ ਕਿਹੜੀ ਫਰਮ ਦਾ ਕੋਈ ਫਰਮ ਬਣਾਈ ਗਈ ਹੈ? ਕੀ ਹੋਇਆ ਕੀ ਹੈ ਸਾਰਾ ਇਹ?
ਹੁਣ ਦੱਸਦੇ ਆ, ਅਸੀਂ ਤਾਂ ਅਨਪੜ੍ਹ ਹਾਂ, ਹੁਣ ਪਤਾ ਨਹੀਂ ਕਿਹੜੇ ਫਾਰਮ ਬਣਾਈ ਆ, ਹੁਣ ਸਾਡਾ ਨਾਂ ਹੋਈ ਚੱਲੀ ਜਾਂਦੇ ਆ।
ਕੋਈ ਪਰੇਸ਼ਾਨੀ ਵੀ ਹੋ ਰਹੀ ਹੈ?
ਪਰੇਸ਼ਾਨੀ ਹੁਣ ਘਬਰਾਹਟ ਹੁੰਦੀ ਆ ਬਈ ਇੰਨਾ ਵੱਡਾ ਇਲਜ਼ਾਮ ਲੱਗ ਗਿਆ, ਕਿੱਥੋਂ ਕਰਾਂਗੇ ਆਪਾਂ, ਕੀ ਕਰਾਂਗੇ। ਅਤੇ ਅਸੀਂ ਤਾਂ 10-5 ਹਜ਼ਾਰ ਵੀ ਨਹੀਂ ਕਦੇ ਘਰ 'ਚ ਵੇਖਿਆ। ਅਸੀਂ ਟਾਈਮ ਪਾਸ ਕਰਨ ਵਾਲੇ ਹਾਂ, ਦਿਹਾੜੀ ਤੱਪਾ ਕਰਦੇ ਹਾਂ, ਮਸਾਂ ਰੋਟੀ ਬਣਦੀ ਆ ਸ਼ਾਮ ਨੂੰ।
ਕੀ ਹਾਲਾਤ ਕੀ ਨੇ ਘਰ ਦੇ?
ਹਾਲਾਤ ਮਾੜੀ ਆ ਐਤਕੀ। ਐਤਕੀ ਕੋਈ ਟਾਈਮ ਪਾਸ ਹੀ ਮਹਿੰਗਾਈ ਵਿੱਚ ਮਸਾਂ ਟਾਈਮ ਪਾਸ ਹੁੰਦਾ ਕਰਦਾ।
ਕੀ ਸਮਝਦੇ ਹੋ ਤੁਸੀਂ, ਕਿਉਂ ਹੋਇਆ ਸਾਰਾ ਕੁਝ ਇਹ?
ਅਸੀਂ ਤਾਂ ਕਹਿੰਦੇ ਹਾਂ ਵੀ ਪਤਾ ਨਹੀਂ ਕੌਣ ਲਾ ਗਿਆ, ਕੌਣ ਗਰੀਬਾਂ ਨੂੰ ਫਸਾ ਗਿਆ। ਸਰਕਾਰ ਨੂੰ ਵੀ ਧੋਖਾ ਦਿੱਤਾ, ਨਾਲ ਗਰੀਬਾਂ ਨੂੰ ਵੀ ਵਿਸ਼ਵਾਸ ਤੋੜਿਆ ਉਹਨਾਂ ਨੇ, ਜਿਹੜੇ ਪੁੰਨਦਾਨ ਕਰਨ ਆਉਂਦੇ ਸੀ ਜਿਹੜੇ। ਅਤੇ ਇਹਨਾਂ ਤੋਂ ਅੱਗੇ ਕੌਣ ਕਰੂਗਾ ਪੁੰਨਦਾਨ ਕਰੂਗਾ, ਕੌਣ ਸਮਾਨ ਦੇਊਗਾ, ਕਿਸੇ ਵਿਸ਼ਵਾਸ ਕਰੂਗਾ ਕਿਸੇ 'ਤੇ?
ਕੋਈ ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਨੂੰ ਬਚਾਓ ਇਸ ਕੰਮ ਤੋਂ, ਇਨਸਾਫ ਕਰੋ ਸਾਡੇ ਨਾਲ।
ਮਨ ਦੇ ਪਰੇਸ਼ਾਨੀ ਹੈਗੀ ਹੈ?
ਮਨ 'ਤੇ ਬਹੁਤ ਟੈਨਸ਼ਨ ਆ, ਪਰੇਸ਼ਾਨੀ ਹੈਗੀ ਆ ਬਹੁਤ।